ਮੇਰੇ ਸਾਰੇ ਦੋਸਤਾਂ ਮਿੱਤਰਾਂ ਅਤੇ ਬੀਬੀਆਂ ਭੈਣਾਂ ਦਾ ਸਵਾਗਤ ਹੈ ਮੇਰੇ YouTube channel Punjabi Guru Upay ਤੇ। ਦੋਸਤੋ, ਇਸ ਚੈਨਲ ਤੇ ਤੁਹਾਨੂੰ ਉਹ ਉਪਾਅ ਦੱਸੇ ਜਾਂਦੇ ਹਨ ਜੋ ਤੁਹਾਡੀ ਜ਼ਿੰਦਗੀ ਵਿੱਚ ਸੁੱਖ, ਸ਼ਾਂਤੀ ਅਤੇ ਤਰੱਕੀ ਲਿਆ ਸਕਣ। ਦੋਸਤੋ, ਇਹ ਵੀਡੀਓ ਵਾਸਤੂ ਸ਼ਾਸਤਰਾਂ ਅਨੁਸਾਰ ਅਤੇ ਗ੍ਰਹਿਾਂ ਦੀ ਸਥਿਤੀ ਦੇ ਹਿਸਾਬ ਨਾਲ ਤਿਆਰ ਕੀਤੀ ਗਈ ਹੈ। ਅੱਜ ਦੀ ਵੀਡੀਓ ਰਸੋਈ ਘਰ ਨਾਲ ਜੁੜੇ ਅਜਿਹੇ ਉਪਾਅ ਤੇ ਆਧਾਰਿਤ ਹੈ ਜੋ ਸਿਰਫ ਰਸੋਈ ਨੂੰ ਨਹੀਂ ਬਲਕਿ ਤੁਹਾਡੀ ਜ਼ਿੰਦਗੀ ਨੂੰ ਵੀ ਰਸ ਭਰੀ ਬਣਾ ਦੇਣਗੇ। ਕਈ ਵਾਰ ਅਸੀਂ ਮਿਹਨਤ ਵੀ ਪੂਰੀ ਕਰਦੇ ਹਾਂ, ਸਾਡਾ ਕੰਮਕਾਜ ਵੀ ਚੰਗਾ ਚੱਲਦਾ ਹੈ, ਪਰ ਫਿਰ ਵੀ ਦੋਸਤੋ ਘਰ ਵਿੱਚ ਪੈਸਿਆਂ ਦੀ ਕਮੀ ਮਹਿਸੂਸ ਹੁੰਦੀ ਹੈ। ਪੈਸੇ ਆਉਂਦੇ ਬਹੁਤ ਹਨ ਪਰ ਘਰ ਵਿੱਚ ਨਹੀਂ ਰੁਕਦੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਪੈਸਿਆਂ ਦੀ ਸੇਵਿੰਗ ਕੀਤੀ ਜਾਵੇ, ਪਰ ਫਿਰ ਵੀ ਸਾਡੇ ਸਿਰੋਂ ਕਰਜ਼ਾ ਲਹਿਣ ਦਾ ਨਾਮ ਨਹੀਂ ਲੈਂਦਾ। ਤਾਂ ਦੋਸਤੋ, ਵਾਸਤੂ ਸ਼ਾਸਤਰ ਵਿੱਚ ਇਸ ਨੂੰ ਵਾਸਤੂ ਦੋਸ਼ ਕਿਹਾ ਜਾਂਦਾ ਹੈ। ਤੁਹਾਡੇ ਜਾਂ ਤੁਹਾਡੇ ਪਰਿਵਾਰ ਉੱਪਰ ਕਿਸੇ ਨਾ ਕਿਸੇ ਪ੍ਰਕਾਰ ਨਾਲ ਨੈਗੇਟਿਵ ਐਨਰਜੀ ਦਾ ਵਾਸ ਹੈ। ਇਸ ਕਰਕੇ ਦੋਸਤੋ, ਅੱਜ ਅਸੀਂ ਰਸੋਈ ਨਾਲ ਜੁੜੇ ਅਜਿਹੇ ਸਧਾਰਨ ਅਤੇ ਸਸਤੇ ਉਪਾਅ ਲੈ ਕੇ ਹਾਜ਼ਰ ਹੋਏ ਹਾਂ, ਜਿਸ ਨੂੰ ਸਿਰਫ ਇੱਕ ਵਾਰ ਹੀ ਕਰਨਾ ਹੈ ਅਤੇ ਉਸ ਦਾ ਜੋ ਰਿਜ਼ਲਟ ਤੁਹਾਨੂੰ ਮਿਲੇਗਾ ਉਹ ਇੱਕੀ ਦਿਨਾਂ ਵਿੱਚ ਦੇਖਣ ਨੂੰ ਮਿਲ ਜਾਵੇਗਾ। ਦੋਸਤੋ, ਕਰਜ਼ੇ ਦਾ ਸਿਰ ਚੜ੍ਹੀ ਜਾਣਾ ਅਤੇ ਘਰ ਵਿੱਚ ਇੱਕ ਦੂਜੇ ਨਾਲ ਕਲੇਸ਼ ਰਹਿਣਾ, ਇਸ ਦਾ ਕਾਰਨ ਸਿਰਫ ਕਿਸਮਤ ਨਹੀਂ ਹੁੰਦਾ। ਕਈ ਵਾਰ ਘਰ ਦੀ ਵਾਸਤੂ ਜਾਂ ਰਸੋਈ ਵਿੱਚ ਵੀ ਹੋ ਰਹੀਆਂ ਤਰੁੱਟੀਆਂ ਹੁੰਦੀਆਂ ਹਨ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਉਹਨਾਂ ਚੀਜ਼ਾਂ ਬਾਰੇ ਜੋ ਤੁਹਾਡੀ ਰਸੋਈ ਵਿੱਚ ਹੋਣੀਆਂ ਬਹੁਤ ਜ਼ਰੂਰੀ ਹਨ, ਜਿਨ੍ਹਾਂ ਨਾਲ ਤੁਹਾਡੇ ਘਰ ਦਾ ਵਾਸਤੂ ਸ਼ਾਸਤਰ ਠੀਕ ਹੋਵੇਗਾ ਅਤੇ ਘਰ ਵਿੱਚ ਜਿੰਨੀ ਵੀ ਬੇਚੈਨੀ ਚੱਲ ਰਹੀ ਹੈ ਉਹ ਮਿੱਟੀ ਵਿੱਚ ਮਿਲ ਜਾਵੇਗੀ। ਇਸ ਦੇ ਨਾਲ ਹੀ ਦੋਸਤੋ, ਕਈ ਔਰਤਾਂ ਕੀ ਕਰਦੀਆਂ ਹਨ ਕਿ ਅਜਿਹੀਆਂ ਵਸਤੂਆਂ ਆਪਣੀ ਰਸੋਈ ਵਿੱਚ ਰੱਖ ਲੈਂਦੀਆਂ ਹਨ ਜੋ ਕਿ ਘਰ ਵਿੱਚ ਵੱਧ ਰਹੇ ਕਲੇਸ਼ ਦਾ ਜਾਂ ਗਰੀਬੀ ਦਾ ਕਾਰਨ ਬਣਦੀਆਂ ਹਨ। ਦੋਸਤੋ, ਤੁਸੀਂ ਦੇਖਿਆ ਹੋਵੇਗਾ ਕਈ ਘਰਾਂ ਦੀ ਰਸੋਈ ਦੇ ਦਰਵਾਜ਼ੇ ਉੱਪਰ ਨਿੰਬੂ ਅਤੇ ਮਿਰਚਾਂ ਟੰਗੀਆਂ ਹੁੰਦੀਆਂ ਹਨ ਅਤੇ ਸਾਡੇ ਪੁਰਾਣੇ ਬਜ਼ੁਰਗ ਵੀ ਇੱਕ ਕੰਮ ਜ਼ਰੂਰ ਕਰਦੇ ਸਨ ਕਿ ਜਿੱਥੇ ਉਹਨਾਂ ਦਾ ਖਾਣਾ ਪੱਕਦਾ ਸੀ ਉੱਥੇ ਸੁੱਕੀਆਂ ਹੋਈਆਂ ਲਾਲ ਮਿਰਚਾਂ ਜ਼ਰੂਰ ਰੱਖਦੇ ਸਨ। ਪਰ ਅੱਜ ਦੇ ਜ਼ਮਾਨੇ ਵਿੱਚ ਇਹਨਾਂ ਗੱਲਾਂ ਨੂੰ ਕਦੇ ਵੀ ਮਹੱਤਤਾ ਨਹੀਂ ਦਿੱਤੀ ਜਾਂਦੀ, ਕਿਉਂਕਿ ਦੋਸਤੋ ਅੱਜ ਦੇ ਸਮੇਂ ਵਿੱਚ ਕੋਈ ਵੀ ਘਰ ਵਾਸਤੂ ਸ਼ਾਸਤਰ ਵਿੱਚ ਯਕੀਨ ਨਹੀਂ ਕਰਦਾ ਅਤੇ ਨਾ ਹੀ ਕਿਸੇ ਪ੍ਰਕਾਰ ਦਾ ਉਪਾਅ ਕਰਦਾ ਹੈ। ਪੁਰਾਣੇ ਜ਼ਮਾਨੇ ਵਿੱਚ ਜਦੋਂ ਘਰ ਦਾ ਕੋਈ ਮੈਂਬਰ ਬਿਮਾਰ ਹੁੰਦਾ ਸੀ ਤਾਂ ਉਸ ਦੇ ਸਿਰ ਉੱਪਰੋਂ ਲਾਲ ਮਿਰਚਾਂ ਵਾਰ ਕੇ ਅੱਗ ਵਿੱਚ ਸੁੱਟ ਦਿੱਤੀਆਂ ਜਾਂਦੀਆਂ ਸਨ, ਜਿਸ ਨਾਲ ਉਹ ਮੈਂਬਰ ਤਿੰਨ ਦਿਨਾਂ ਵਿੱਚ ਠੀਕ ਹੋ ਜਾਂਦਾ ਸੀ।
ਅੱਜ ਵੀ ਦੋਸਤੋ ਇਹ ਉਪਾਅ ਕੀਤਾ ਜਾਂਦਾ ਹੈ, ਪਰ ਬਹੁਤ ਲੋਕ ਹਨ ਜੋ ਇਸ ਨੂੰ ਅੱਜ ਵੀ ਵਹਿਮ ਭਰਮ ਮੰਨਦੇ ਹਨ। ਇਸੇ ਤਰ੍ਹਾਂ ਘਰ ਦੇ ਅੱਗੇ ਜਾਂ ਆਪਣੀ ਕਾਰ ਵਿੱਚ ਮਿਰਚਾਂ ਅਤੇ ਨਿੰਬੂ ਦਾ ਟੰਗਣਾ ਵੀ ਇੱਕ ਨਜ਼ਰ ਨੂੰ ਰੋਕਣ ਦਾ ਕੰਮ ਕਰਦਾ ਸੀ। ਪਰ ਅੱਜ ਦੇ ਸਮੇਂ ਵਿੱਚ ਉਹ ਸਭ ਖਤਮ ਹੋ ਰਿਹਾ ਹੈ, ਕਿਉਂਕਿ ਕੋਈ ਵੀ ਵਾਸਤੂ ਸ਼ਾਸਤਰ ਵਿੱਚ ਯਕੀਨ ਨਹੀਂ ਕਰਦਾ, ਜਿਸ ਕਰਕੇ ਦੋਸਤੋ ਹੁਣ ਦੇ ਸਮੇਂ ਵਿੱਚ ਇੰਨਾ ਜ਼ਿਆਦਾ ਕਲੇਸ਼ ਵੱਧ ਗਿਆ ਹੈ ਕਿ ਘਰ ਵਿੱਚ ਕੋਈ ਵੀ ਰਿਸ਼ਤਾ ਜ਼ਿਆਦਾ ਦੇਰ ਨਹੀਂ ਟਿਕਦਾ। ਦੋਸਤੋ, ਅੱਜ ਦੇ ਸਮੇਂ ਵਿੱਚ ਲੋਕ ਇੱਕ ਦੂਸਰੇ ਦੀ ਤਰੱਕੀ ਤੋਂ ਬਹੁਤ ਸੜਦੇ ਹਨ। ਉਹ ਸਾਡੀ ਤਰੱਕੀ ਨੂੰ ਅਜਿਹੀ ਨਜ਼ਰ ਲਗਾ ਦਿੰਦੇ ਹਨ, ਜਿਸ ਕਰਕੇ ਸਾਡੇ ਘਰ ਵਿੱਚ ਪੈਸੇ ਦੀ ਬਰਕਤ ਨਹੀਂ ਰਹਿੰਦੀ ਅਤੇ ਨਾ ਹੀ ਘਰ ਦੇ ਮੈਂਬਰਾਂ ਵਿੱਚ ਮੋਹ ਪਿਆਰ ਰਹਿੰਦਾ ਹੈ। ਇਸ ਲਈ ਇਹ ਉਪਾਅ ਰਸੋਈ ਘਰ ਨਾਲ ਜੁੜੇ ਹੋਏ ਹਨ। ਇਸ ਕਰਕੇ ਦੋਸਤੋ ਹੁਣ ਆਪਾਂ ਜਾਣਦੇ ਹਾਂ ਉਹ ਜ਼ਰੂਰੀ ਉਪਾਅ ਜੋ ਤੁਸੀਂ ਹਰ ਹਾਲਤ ਵਿੱਚ ਕਰਨੇ ਹਨ। ਦੋਸਤੋ, ਗੱਲ ਕਰਦੇ ਹਾਂ ਉਸ ਸਮਾਨ ਦੀ ਜੋ ਤੁਸੀਂ ਰਸੋਈ ਘਰ ਵਿੱਚ ਹਰ ਹਾਲਤ ਵਿੱਚ ਰੱਖਣਾ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੀ ਰਸੋਈ ਵਿੱਚ ਇੱਕ ਤਾਂਬੇ ਦਾ ਬਰਤਨ ਜ਼ਰੂਰ ਰੱਖਣਾ ਅਤੇ ਦੋਸਤੋ ਇਹ ਵੀ ਯਾਦ ਰੱਖੋ, ਤੁਸੀਂ ਉਸ ਬਰਤਨ ਨੂੰ ਜ਼ਰੂਰ ਵਰਤਣਾ ਹੈ, ਸਿਰਫ ਇੱਕ ਜਗ੍ਹਾ ਤੇ ਸੰਭਾਲ ਕੇ ਨਹੀਂ ਰੱਖਣਾ। ਦੋਸਤੋ, ਇਸ ਦਾ ਸਿੱਧਾ ਸੰਬੰਧ ਮਾਂ ਲਕਸ਼ਮੀ ਅਤੇ ਪਾਣੀ ਦੇ ਤੱਤਾਂ ਨਾਲ ਹੁੰਦਾ ਹੈ। ਜੇਕਰ ਤੁਸੀਂ ਉਸ ਬਰਤਨ ਵਿੱਚ ਦੋ ਘੰਟੇ ਰੋਜ਼ ਪਾਣੀ ਪਾ ਕੇ ਰੱਖੋਗੇ ਤਾਂ ਉਹ ਤੁਹਾਡੀ ਰਸੋਈ ਦੇ ਸਾਰੇ ਨੈਗੇਟਿਵ ਤੱਤਾਂ ਨੂੰ ਆਪਣੇ ਅੰਦਰ ਸਮਾ ਲਵੇਗਾ। ਉਸ ਤੋਂ ਬਾਅਦ ਤੁਸੀਂ ਉਸ ਪਾਣੀ ਨੂੰ ਘਰ ਦੇ ਕਿਸੇ ਵੀ ਦਰਖਤ ਦੀਆਂ ਜੜ੍ਹਾਂ ਵਿੱਚ ਪਾ ਦੇਣਾ ਹੈ। ਦੋਸਤੋ, ਇਸ ਦੇ ਨਾਲ ਹੀ ਘਰ ਵਿੱਚ ਲੂਣ, ਗੁੜ ਅਤੇ ਚੌਲਾਂ ਨੂੰ ਵੀ ਕਦੇ ਨਾ ਮੁੱਕਣ ਦਿਓ। ਚੌਲਾਂ ਨੂੰ ਜ਼ਿਆਦਾ ਨਾ ਰੱਖੋ, ਬਸ ਇੱਕ ਮੁੱਠੀ ਕਿਸੇ ਵੀ ਲਿਫਾਫੇ ਵਿੱਚ ਪਾ ਕੇ ਤੁਸੀਂ ਰਸੋਈ ਘਰ ਵਿੱਚ ਰੱਖ ਸਕਦੇ ਹੋ। ਦੋਸਤੋ, ਚੌਲ ਸਬਰ ਅਤੇ ਘਰ ਦੇ ਮੈਂਬਰਾਂ ਦੀ ਤਨ ਮਨ ਦੀ ਭਰਪੂਰੀ ਦਾ ਪ੍ਰਤੀਕ ਹੁੰਦਾ ਹੈ। ਗੁੜ ਮਿੱਠਾ ਰਿਸ਼ਤਾ ਕਾਇਮ ਕਰਦਾ ਹੈ ਅਤੇ ਘਰ ਵਿੱਚ ਆਨੰਦ ਦਾ ਸੰਕੇਤ ਦਿੰਦਾ ਹੈ। ਘਰ ਵਿੱਚ ਪਿਆ ਨਮਕ ਹਮੇਸ਼ਾ ਅਸ਼ੁੱਧੀਆਂ ਨੂੰ ਦੂਰ ਕਰਦਾ ਹੈ ਅਤੇ ਬੁਰੀਆਂ ਸ਼ਕਤੀਆਂ ਨੂੰ ਮਿੱਟੀ ਵਿੱਚ ਮਿਲਾ ਕੇ ਰੱਖ ਦਿੰਦਾ ਹੈ। ਦੋਸਤੋ, ਇਹ ਤਿੰਨੋਂ ਚੀਜ਼ਾਂ ਜਦੋਂ ਰਸੋਈ ਵਿੱਚ ਆ ਜਾਣ ਤਾਂ ਸਮਝੋ ਘਰ ਦਾ ਸੰਤੁਲਨ ਹੋਣਾ ਸ਼ੁਰੂ ਹੋ ਗਿਆ ਹੈ। ਦੋਸਤੋ, ਅਗਲਾ ਉਪਾਅ ਜੋ ਕਿ ਬੀਬੀਆਂ ਲਈ ਹੈ ਕਿ ਰਸੋਈ ਘਰ ਦੇ ਚੁੱਲ੍ਹੇ ਨੂੰ ਬਹੁਤ ਸਾਫ਼ ਰੱਖਣਾ ਚਾਹੀਦਾ ਹੈ। ਜਦੋਂ ਵੀ ਅਸੀਂ ਆਪਣੇ ਘਰ ਦੀ ਸੁੱਖ ਸ਼ਾਂਤੀ ਲਈ ਉਪਾਅ ਮੰਗਦੇ ਹਾਂ ਤਾਂ ਰਸੋਈ ਵਿੱਚ ਪਏ ਚੁੱਲ੍ਹੇ ਉੱਪਰ ਬਹੁਤ ਉਪਾਅ ਕੀਤੇ ਜਾਂਦੇ ਹਨ, ਕਿਉਂਕਿ ਘਰ ਵਿੱਚ ਕਲੇਸ਼ ਦਾ ਕਾਰਨ ਰਸੋਈ ਵਿੱਚ ਪਿਆ ਗੰਦਾ ਚੁੱਲ੍ਹਾ ਹੁੰਦਾ ਹੈ। ਦੋਸਤੋ, ਚੁੱਲ੍ਹਾ ਘਰ ਦੀ ਮਾਇਆ ਦਾ ਮੂਲ ਹੁੰਦਾ ਹੈ। ਜੇ ਚੁੱਲ੍ਹਾ ਗੰਦਾ ਰਹਿੰਦਾ ਹੈ ਜਾਂ ਟੁੱਟਿਆ ਰਹਿੰਦਾ ਹੈ ਤਾਂ ਇਹ ਮਾਇਆ ਦੇ ਵਾਧੇ ਉੱਪਰ ਬੁਰਾ ਅਸਰ ਕਰਦਾ ਹੈ। ਇਸ ਕਰਕੇ ਦੋਸਤੋ, ਹਰ ਰੋਜ਼ ਖਾਣਾ ਪੱਕਣ ਤੋਂ ਬਾਅਦ ਚੁੱਲ੍ਹੇ ਨੂੰ ਚੰਗੀ ਤਰ੍ਹਾਂ ਸਾਫ਼ ਕਰੋ। ਹੋ ਸਕੇ ਤਾਂ ਹਫ਼ਤੇ ਵਿੱਚ ਇੱਕ ਵਾਰ ਸੇਧਾ ਨਮਕ ਦੇ ਨਾਲ ਜ਼ਰੂਰ ਧੋਵੋ। ਇਸ ਨਾਲ ਘਰ ਵਿੱਚ ਮਿਠਾਸ ਅਤੇ ਧਨ ਦੋਵੇਂ ਆਉਣਗੇ। ਇਸ ਦੇ ਨਾਲ ਹੀ ਦੋਸਤੋ, ਅਗਲਾ ਉਪਾਅ ਜੋ ਕਿ ਆਮ ਹੀ ਘਰਾਂ ਵਿੱਚ ਕੀਤਾ ਜਾਂਦਾ ਹੈ ਕਿ ਘਰ ਵਿੱਚ ਸੁੱਕੀਆਂ ਹੋਈਆਂ ਲਾਲ ਮਿਰਚਾਂ ਜ਼ਰੂਰ ਰੱਖੋ।
ਨਿੰਬੂ ਦਾ ਹੋਣਾ ਘਰ ਵਿੱਚ ਬਹੁਤ ਜ਼ਰੂਰੀ ਹੈ। ਇਸ ਨਾਲ ਕਦੋਂ ਵੀ ਤੁਸੀਂ ਘਰ ਦੇ ਮੈਂਬਰਾਂ ਦੀ ਨਜ਼ਰ ਉਤਾਰ ਸਕਦੇ ਹੋ ਅਤੇ ਰਸੋਈ ਵਿੱਚ ਜੇਕਰ ਵਾਰ-ਵਾਰ ਨੁਕਸਾਨ ਹੋ ਰਿਹਾ ਹੈ ਤਾਂ ਤੁਸੀਂ ਇਸ ਉਪਾਅ ਨਾਲ ਉਸ ਨੂੰ ਦੂਰ ਕਰ ਸਕਦੇ ਹੋ। ਰਸੋਈ ਦੇ ਗੇਟ ਉੱਪਰ ਨਿੰਬੂ ਅਤੇ ਹਰੀਆਂ ਮਿਰਚਾਂ ਜ਼ਰੂਰ ਟੰਗੋ, ਇਸ ਨਾਲ ਨੈਗੇਟਿਵ ਊਰਜਾ ਘਰ ਤੋਂ ਦੂਰ ਰਹੇਗੀ। ਦੋਸਤੋ, ਹੁਣ ਜਾਣਦੇ ਹਾਂ ਉਹ ਵਸਤੂਆਂ ਜੋ ਤੁਸੀਂ ਘਰ ਦੀ ਰਸੋਈ ਵਿੱਚ ਭੁੱਲ ਕੇ ਵੀ ਨਹੀਂ ਰੱਖਣੀਆਂ। ਸਭ ਤੋਂ ਪਹਿਲਾਂ ਆਉਂਦੇ ਹਨ ਟੁੱਟੇ ਹੋਏ ਬਰਤਨ। ਰਸੋਈ ਘਰ ਵਿੱਚ ਟੁੱਟੀ ਹੋਈ ਥਾਲੀ, ਕਟੋਰੀ, ਇਹ ਨਿਰਾਸ਼ਾ, ਘਰ ਦੀ ਗਰੀਬੀ ਅਤੇ ਰੁਕਾਵਟਾਂ ਦਾ ਸੰਕੇਤ ਹੁੰਦੀ ਹੈ। ਇਸ ਦੇ ਨਾਲ ਹੀ ਭੁੱਲ ਕੇ ਵੀ ਰਸੋਈ ਵਿੱਚ ਆਪਣੀਆਂ ਚੱਪਲਾਂ ਜਾਂ ਜੁੱਤੇ ਨਾ ਰੱਖੋ। ਇਸ ਨਾਲ ਰਸੋਈ ਦੀ ਪਵਿੱਤਰਤਾ ਖਤਮ ਹੁੰਦੀ ਹੈ, ਮਾਂ ਲਕਸ਼ਮੀ ਦਾ ਅਪਮਾਨ ਹੁੰਦਾ ਹੈ। ਦੋਸਤੋ, ਜਿਸ ਘਰ ਦੀ ਰਸੋਈ ਵਿੱਚ ਜੁੱਤੇ ਜਾਂ ਜ਼ਿਆਦਾ ਕਚਰਾ ਹੁੰਦਾ ਹੈ, ਉੱਥੇ ਮਾਇਆ ਦਾ ਵਾਸ ਕਦੇ ਵੀ ਨਹੀਂ ਹੁੰਦਾ। ਦੋਸਤੋ, ਕਈ ਘਰਾਂ ਵਿੱਚ ਇਹ ਵੀ ਦੇਖਿਆ ਗਿਆ ਹੈ ਕਿ ਔਰਤਾਂ ਰਸੋਈ ਵਿੱਚ ਝਾੜੂ ਲਗਾ ਕੇ ਉੱਥੇ ਹੀ ਰੱਖ ਦਿੰਦੀਆਂ ਹਨ, ਜਿਸ ਨਾਲ ਸਾਡੇ ਪੂਰਵਜ ਨਾਰਾਜ਼ ਹੋ ਜਾਂਦੇ ਹਨ, ਕਿਉਂਕਿ ਦੋਸਤੋ ਉੱਥੇ ਹੀ ਸਾਡੇ ਪੂਰਵਜਾਂ ਦਾ ਖਾਣਾ ਪੱਕਦਾ ਹੈ ਅਤੇ ਉੱਥੇ ਹੀ ਅਸੀਂ ਝਾੜੂ ਨੂੰ ਰੱਖ ਦਿੰਦੇ ਹਾਂ ਅਤੇ ਗੰਦਗੀ ਨੂੰ ਰੱਖ ਦਿੰਦੇ ਹਾਂ, ਜਿਸ ਕਾਰਨ ਸਾਡੇ ਘਰ ਵਿੱਚ ਤੰਗੀ ਅਤੇ ਕੰਗਾਲੀ ਆਉਣੀ ਸ਼ੁਰੂ ਹੋ ਜਾਂਦੀ ਹੈ ਅਤੇ ਸਾਡੇ ਘਰ ਵਿੱਚ ਗੁੱਸਾ ਜ਼ਿਆਦਾ ਵਧਣ ਕਰਕੇ ਘਰ ਵਿੱਚ ਕਲੇਸ਼ ਵੱਧ ਜਾਂਦਾ ਹੈ ਅਤੇ ਨੈਗੇਟਿਵ ਊਰਜਾ ਆਪਣੇ ਚਰਮ ਸੀਮਾ 'ਤੇ ਪਹੁੰਚ ਜਾਂਦੀ ਹੈ। ਇਸ ਦੇ ਨਾਲ ਹੀ ਦੋਸਤੋ, ਕਈ ਛੋਟੀਆਂ-ਛੋਟੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਅਸੀਂ ਆਮ ਹੀ ਆਪਣੀ ਰਸੋਈ ਵਿੱਚ ਕਿਤੇ ਨਾ ਕਿਤੇ ਰੱਖ ਦਿੰਦੇ ਹਾਂ, ਜਿਵੇਂ ਕਿ ਕਦੇ ਵੀ ਰਸੋਈ ਵਿੱਚ ਨਹੁੰ ਕੱਟਣੀ ਨੂੰ ਨਾ ਰੱਖੋ। ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਰਸੋਈ ਦੀ ਸੈਲਫ ਦੇ ਉੱਪਰ ਜਾਂ ਆਪਣੀ ਫਰਿੱਜ ਦੇ ਉੱਪਰ ਇਹਨਾਂ ਚੀਜ਼ਾਂ ਨੂੰ ਰੱਖ ਦਿੰਦੇ ਹਾਂ, ਪਰ ਭੁੱਲ ਕੇ ਵੀ ਤੁਸੀਂ ਨੇਲ ਕਟਰ ਨੂੰ ਆਪਣੀ ਰਸੋਈ ਵਿੱਚ ਨਹੀਂ ਰੱਖਣਾ। ਇਸ ਦੇ ਨਾਲ ਹੀ ਦੋਸਤੋ, ਕਈ ਵਾਰ ਕੀ ਹੁੰਦਾ ਹੈ, ਕੁਝ ਸਿੱਕੇ ਜਾਂ ਪਾਟੇ ਹੋਏ ਨੋਟ ਵੀ ਅਸੀਂ ਰਸੋਈ ਘਰ ਵਿੱਚ ਰੱਖ ਦਿੰਦੇ ਹਾਂ। ਇਹ ਚੀਜ਼ਾਂ ਤੋਂ ਤੁਸੀਂ ਪਰਹੇਜ਼ ਕਰਨਾ ਹੈ, ਕਿਉਂਕਿ ਇਹੀ ਕੁਝ ਚੀਜ਼ਾਂ ਹਨ ਜੋ ਸਾਡੀ ਰਸੋਈ ਵਿੱਚ ਨੈਗੇਟਿਵ ਊਰਜਾ ਨੂੰ ਪਨਾਹ ਦਿੰਦੀਆਂ ਹਨ। ਇਸ ਦੇ ਨਾਲ ਹੀ ਦੋਸਤੋ, ਕਈ ਵਾਰ ਕੀ ਹੁੰਦਾ ਹੈ, ਸਾਡੀ ਰਸੋਈ ਵਿੱਚ ਅਸੀਂ ਚੰਗੀ ਤਰ੍ਹਾਂ ਸਫਾਈ ਨਹੀਂ ਕਰਦੇ, ਜਿਸ ਕਰਕੇ ਸਾਡੀ ਰਸੋਈ ਵਿੱਚ ਜਾਲੇ ਲੱਗ ਜਾਂਦੇ ਹਨ। ਜਿਸ ਜਗ੍ਹਾ 'ਤੇ ਜਾਲੇ ਹੁੰਦੇ ਹਨ, ਉਸ ਜਗ੍ਹਾ 'ਤੇ ਸੌ ਪਰਸੈਂਟ ਯਕੀਨਨ ਨੈਗੇਟਿਵ ਊਰਜਾ ਦਾ ਵਾਸ ਹੁੰਦਾ ਹੈ, ਜਿਹੜੀ ਕਿ ਖਾਣੇ ਦੇ ਦੁਆਰਾ ਸਾਡੇ ਅੰਦਰ ਜਾਂਦੀ ਹੈ ਅਤੇ ਸਾਡੇ ਵਿੱਚੋਂ ਬੁਰੇ ਪ੍ਰਭਾਵ ਦੇਖਣ ਨੂੰ ਮਿਲਦੇ ਹਨ। ਇਸ ਲਈ ਦੋਸਤੋ, ਜੋ ਤੁਹਾਨੂੰ ਅੱਜ ਉਪਾਅ ਦੱਸੇ ਗਏ ਹਨ, ਉਹਨਾਂ ਨੂੰ ਜ਼ਰੂਰ ਯਾਦ ਰੱਖੋ ਅਤੇ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।